ਪਿੱਛੇ ਬਲੂ ਮੋਸਕ ਆ, ਬਲੂ ਮੋਸਕ ਦੇ ਅੰਦਰ ਜਾਣਾ ਸੀ ਤੇ ਲਾਈਨ ਬਹੁਤ ਲੰਬੀ ਲੱਗੀ ਹੋਈ ਆ। ਆਹ ਤਾਂ ਧੂੰਆਂ ਨਾ ਆਉਣਾ ਸ਼ੁਰੂ ਹੋ ਜਾਵੇ, ਸਕੁਇਡ ਗੇਮ 'ਚ ਨਹੀਂ ਹੁੰਦਾ। ਅਸੀਂ ਚੱਲੇ ਹਾਂ ਬਲੂ ਮੋਸਕ ਦੀ। ਇੱਥੋਂ ਟਰਾਮ ਜਾਂਦੀ ਹੈ, ਟਰਾਮ ਦੀ ਟਿਕਟ ਤਾਂ ਲੈ ਲਈ ਹੈ। ਉੱਦਾਂ ਤਾਂ ਬਲੂ ਮੋਸਕ 25 ਮਿੰਟ ਦੀ ਡਿਸਟੈਂਸ ਤੇ ਹੈਗੀ ਆ, ਪਰ ਕਿ ਚਲੋ ਟਰੈਮ ਦਾ ਐਕਸਪੀਰੀਅੰਸ ਕਰਦੇ ਆ। ਉਹ ਕਾਰਡ ਹੈ ਇੱਥੇ ਇਦਾਂ, ਜਿੱਦਾਂ ਆਪਣੇ ਪਾਸ ਕਾਰਡ ਇੱਕ ਵਾਰੀ ਇੱਕੋ ਹੀ ਟੱਚ ਕਰ ਸਕਦਾ ਨਾ, ਇੱਥੇ ਤੁਸੀਂ ਕਾਰਡ ਇੱਕ ਵਾਰੀ ਟੱਚ ਕਰਕੇ ਲੰਘ ਕੇ ਫਿਰ ਦੂਸਰਾ ਬੰਦਾ ਫਿਰ ਸੇਮ ਕਾਰਡ ਟੱਚ ਕਰਕੇ ਲੰਘ ਕੇ ਆ ਸਕਦਾ।
ਆਹ ਨੇ ਉਹ ਮਸ਼ੀਨਾਂ ਜਿਨ੍ਹਾਂ ਦੇ ਵਿੱਚੋਂ ਟਰੈਵਲ ਕਾਰਡ ਨਿਕਲਦਾ ਤੇ ਇਹਨਾਂ ਮਸ਼ੀਨਾਂ ਦੇ ਵਿੱਚੋਂ ਟੌਪ ਅਪ ਹੋ ਜਾਂਦਾ ਆ। ਤੇ ਅਸੀਂ ਵੀ ਆਹ ਮਸ਼ੀਨਾਂ 'ਚੋਂ ਆਪਣਾ ਟਰੈਵਲ ਕਾਰਡ ਟੌਪ ਅਪ ਕਰਵਾ ਲਿਆ ਤੇ ਬਸ ਫਿਰ ਅਸੀਂ ਹੁਣ ਮੈਟਰੋ ਵੀ ਲੈ ਸਕਦੇ ਹਾਂ ਇਸੇ ਕਾਰਡ ਨਾਲ ਤੇ ਟਰਾਮ ਵੀ ਲੈ ਸਕਦੇ ਹਾਂ ਤੇ I think ਕਿ ਬੱਸ ਦੇ ਵਿੱਚ ਵੀ ਇਹ ਕਾਰਡ ਵੈਲਿਡ ਹੈਗਾ ਆ।
ਜੀ ਟਰੈਮ ਫੜ ਕੇ ਆ ਗਏ, ਸੁਲਤਾਨਮੇਟ ਸੈਮੀ ਇਦਾਂ ਕਰਕੇ ਕੁਛ ਨਾਂ ਆ ਸਟਾਪ ਦਾ। ਆਹ ਪਿੱਛੇ ਮੇਰੇ ਹੈਗੀ ਬਲੂ ਮੋਸਕ, ਉਹ ਜਾ ਕੇ ਦੇਖਦੇ। ਉਹ ਤਾਂ ਕਾਫੀ ਵੱਡੀ ਆ, ਬਹੁਤ ਵੱਡੀ ਆ। ਕੀ ਹੋਏ? ਛੱਲੀ, ਚਲੋ ਛੱਲੀ ਖਾ ਲੈਂਦੇ। ਇੱਥੇ ਛੱਲੀਆਂ ਦੀਆਂ ਰੇਹੜੀਆਂ ਬਹੁਤ ਜ਼ਿਆਦਾ, ਹਰੇਕ ਮੋੜ ਤੇ ਇੱਕ ਛੱਲੀਆਂ ਦੀ ਰੇਹੜੀ ਤਾਂ ਹੈਗੀ ਹੈਗੀ ਆ। ਮਲਟੀ ਮਿਸਕ। ਆਹ ਬਿਲਡਿੰਗ, ਇਹਦਾ ਨਾਮ ਹੈਗਾ ਹਾਗੀਆ ਸੋਫੀਆ ਔਰ ਬੜੀ ਸੋਹਣੀ ਬਿਲਡਿੰਗ ਹੈ। ਮੈਂ ਸੱਚੀ ਨਹੀਂ ਕਦੀ ਵੀ ਇਦਾਂ ਦਾ ਇਨਫਰਾਸਟ੍ਰਕਚਰ ਜਿਹਾ ਨਹੀਂ ਦੇਖਿਆ ਹੈਗਾ। ਆ ਚੈੱਕ ਕਰੋ ਯਾਰ, ਮੋਸਕ ਚੈੱਕ ਕਰੋ, ਬਲੂ ਮੋਸਕ। ਉਹ ਬਾਹਲੀ ਸੋਹਣੀ ਆ ਯਾਰ, ਬਹੁਤ ਸੋਹਣੀ ਆ। ਹੱਲੇ ਵੀ ਉੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ, ਬਟ ਬਾਹਲੀ ਸੋਹਣੀ ਆ ਨਾ। ਓਟੋਮਨ ਅੰਪਾਇਰ ਦੀ ਬਣੀ ਹੋਈ ਆ, ਬਹੁਤ ਸੋਹਣੀ ਮੋਸਕ ਆ। ਬਾਕੀ ਅੰਦਰ ਜਾਂਦੇ ਆ, ਅੰਦਰ ਦੇਖਦੇ ਆ। ਅੰਦਰ ਮੈਨੂੰ ਲੱਗਦਾ ਵੀਡੀਓ ਵੂਡੀਓ ਬਣਾ ਸਕਦੇ ਆ। ਅੰਦਰ ਜਾ ਕੇ ਫਿਰ ਮੈਂ ਵੀਡੀਓ ਬਣਾਉਂਦਾ। ਜੀ ਆ ਗਏ ਆਪਾਂ ਐਂਟਰੈਂਸ ਗੇਟ ਤੇ।
ਕੀ ਲਿਖਿਆ ਓਏ? ਅੱਛਾ, ਕੈਪਰੀ ਜਾਂ ਸ਼ੋਰਟ ਪਾ ਕੇ ਨਹੀਂ ਅੰਦਰ ਜਾ ਸਕਦੇ ਹੈਗੇ ਤੇ ਪ੍ਰੋਪਰ ਕੱਪੜੇ ਪਾਏ ਹੋਣੇ ਚਾਹੀਦੇ ਆ। ਆ ਜਾਓ ਇਹ ਲਾਈਨ 'ਚ। ਕੀ ਕਹਿੰਦੇ ਵੇ? ਲੋ ਜੀ, ਚੱਕਰ ਇਹ ਪੈ ਗਿਆ ਕਿ ਮੋਸਕ ਕਲੋਜ਼ ਹੋ ਗਈ ਆ, ਓਪਨ ਓਨਲੀ ਫਾਰ ਪ੍ਰੇਅਰਸ। ਪਰ ਜਿਹਨੇ ਪ੍ਰੇਅਰ ਕਰਨੀ ਆ ਉਹੀ ਜਾ ਸਕਦਾ ਅੰਦਰ। ਵਿਜ਼ਿਟਰਸ ਦੇ ਲਈ ਕਲੋਜ਼ ਕਰਤੀ ਹੈ ਇਹਨਾਂ ਨੇ ਤੇ ਓਪਨ ਹੋਣੀ ਆ 2:30 ਤੇ। ਚਲੋ 2:30 ਤੇ ਆ ਜਾਂਦੇ ਆ। ਹਲੇ ਆਪਾਂ ਆਪਣੇ ਕੋਲ ਬਹੁਤ ਕੁਛ ਆ ਘੁੰਮਣ ਲਈ, ਵਾਪਸ ਚੱਲ ਜਾਂਦੇ ਆ। ਸੋਫੀਆ ਆ ਗਈ ਆ, ਦੇਖ ਲੈਂਦੇ ਆ ਜਾ ਕੇ। Hagia Sofia ਕੀ ਆ ਨਾਮ ਯਾਰ ਇਦਾਂ। ਐਂਟਰੈਂਸ ਬੰਦ ਕਰਤੀ, ਬਸ ਜਾ ਸਕਦੇ ਆ ਅੰਦਰ ਓਨਲੀ ਫੋਰ ਪ੍ਰੇਅਰਸ। ਜੇ ਪ੍ਰੇਅਰ ਕਰਨੀ ਆ ਫੇਰ ਜਾ ਸਕਦੇ ਆ, ਉੱਦਾਂ ਨਹੀਂ। ਪਰ ਦੇਖ ਕੇ ਜਾਵਾਂਗੇ ਯਾਰ, ਪੱਕਾ ਦੇਖ ਕੇ ਜਾਣੀ ਅੰਦਰੋਂ। ਉਹੀ Istanbul ਇੱਧਰ Turkey ਆਏ, ਜੇ ਬਲੂ ਮੋਸਕ ਨਹੀਂ ਦੇਖੀ ਤਾਂ ਫੇਰ ਕੀ ਨਾ। ਹਾਂ ਬਈ, ਕਿੱਦਾਂ? ਲਓ ਜੀ, ਬਲੂ ਮੋਸਕ ਦੀ ਖੁੱਲ ਗਈ ਐਂਟਰੀ, ਹੁਣ ਜਾਂਦੇ ਆ ਅੰਦਰ, ਅੰਦਰ ਜਾ ਕੇ ਦਿਖਾਉਂਦੇ। ਮੋਸਕ ਦੇ ਵਿੱਚ ਜਾਣ ਲਈ ਪਹਿਲਾਂ ਤਾਂ ਹੱਥ, ਜਿੱਦਾਂ ਹੱਥ ਨਾ ਪੈਰ ਧੋਣੇ ਪੈਂਦੇ ਆ। ਆਹ ਲੱਗੀਆਂ ਹੋਈਆਂ ਟੂਟੀਆਂ, ਇੱਥੇ ਤੁਸੀਂ ਹੱਥ ਧੋ ਸਕਦੇ ਆ ਤੇ ਨਾਲ ਪੈਰ ਵੀ ਧੋ ਸਕਦੇ ਆ।
ਬਾਕੀ ਜਿੱਦਾਂ ਹੀ ਤੁਸੀਂ ਬਲੂ ਮੋਸਕ ਦੇ ਅੰਦਰ ਐਂਟਰ ਹੁੰਦੇ ਹੋ ਤੇ ਤੁਹਾਨੂੰ ਆਹ ਦੀਵਾਰਾਂ ਦੇ ਉੱਪਰ ਬੋਰਡ ਲੱਗੇ ਹੋਏ ਨੇ, ਜਿਹਦੇ ਉੱਪਰ ਇਸਲਾਮ ਬਾਰੇ ਕਾਫੀ ਕੁਝ ਲਿਖਿਆ ਹੋਇਆ ਹੈ, ਜਾਂ ਤੁਹਾਨੂੰ ਕਾਫੀ ਨੌਲੇਜ ਮਿਲ ਜਾਵੇਗੀ ਉਹਨਾਂ ਨੂੰ ਪੜ੍ਹ ਕੇ ਇਸਲਾਮ ਬਾਰੇ। ਬਾਕੀ ਬਲੂ ਮੋਸਕ ਦੇਖੋ ਯਾਰ ਤੁਸੀਂ, ਬਾਹਲੀ ਘੈਂਟ ਲੱਗਦੀ ਹੈ ਨਾ ਇਹ। ਇਹਦੀਆਂ ਟਾਈਲਾਂ ਬਲੂ ਸ਼ੇਡ ਮਾਰਦੀਆਂ ਨਾ, ਤੇ ਇਸ ਕਰਕੇ ਇਹਦਾ ਨਾਮ ਬਲੂ ਮੋਸਕ ਪੈ ਗਿਆ। ਵੈਸੇ ਇਹਦਾ ਨਾਮ ਹੈ ਸੁਲਤਾਨ ਅਹਿਮਦ ਮੋਸਕ, ਜਿਨ੍ਹਾਂ ਨੇ ਇਹ ਮੋਸਕ 1609 ਦੇ ਵਿੱਚ ਬਣਾਈ ਸੀ। ਆਹ ਦੇਖੋ ਬੋਰਡ ਦੇ ਉੱਪਰ ਜਿਵੇਂ ਤੁਸੀਂ ਹਿਜਾਬ ਬਾਰੇ ਲਿਖਿਆ ਹੋਇਆ ਹੈ, ਇਸਲਾਮ ਬਾਰੇ, ਜਿੱਦਾਂ ਪੂਰੀ ਤੁਹਾਨੂੰ ਨੌਲੇਜ ਮਿਲ ਜਾਵੇਗੀ ਜੇ ਤੁਸੀਂ ਇਹ ਸਾਰੇ ਬੋਰਡ ਪੜ੍ਹ ਲਵੋਗੇ। ਬਾਕੀ ਬਲੂ ਮੋਸਕ ਦੇਖਣ ਨੂੰ ਬਹੁਤ ਔਸਮ ਲੱਗਦੀ ਬਿਲਕੁਲ। ਇਹਦੇ ਆਲੇ ਦੁਆਲੇ ਮੀਨਾਰ ਵੀ ਬਣੇ ਹੋਏ ਨੇ।
ਬਲੂ ਮੋਸਕ ਦੀ ਮੇਨ ਐਂਟਰੈਂਸ ਹੈਗੀ ਆ ਇਹ। ਲਾਈਨ ਲੱਗੀ ਹੋਈ ਆ, ਬਟ ਇੰਨੀ ਜ਼ਿਆਦਾ ਵੱਡੀ ਨਹੀਂ ਲਾਈਨ ਹੈਗੀ। ਲੱਗਦੇ ਆ ਲਾਈਨ ਦੇ ਵਿੱਚ, ਬਟ ਇੰਨੀ ਜ਼ਿਆਦਾ ਨਹੀਂ ਵੱਡੀ ਲਾਈਨ ਹੈਗੀ, ਲੱਗਦਾ ਵਾਰੀ ਆ ਜਾਣੀ ਜਲਦੀ।
ਜੀ ਸ਼ੂ ਲਾ ਲਏ, ਸ਼ੂ ਲਾ ਕੇ ਅੰਦਰ ਜਾਣਾ ਪੈਂਦਾ। ਇਹ ਬਲੂ ਮੌਸਕ ਦੇ ਅੰਦਰ ਆ ਗਏ ਹੁਣ। ਆਰਕੀਟੈਕਚਰ ਚੈੱਕ ਕਰੋ।
ਮੋਸਕ ਦੇ ਉੱਪਰ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵਿੰਡੋਜ਼ ਲੱਗੀਆਂ ਹੋਈਆਂ ਨੇ, ਬਹੁਤ ਸਾਰੀਆਂ ਵਿੰਡੋਜ਼ ਨੇ ਤੇ ਇਹਦਾ ਕਲਰ ਜਿਵੇਂ ਬਲੂ ਤੇ ਗ੍ਰੀਨ ਮਿਕਸ ਹੈ, ਬਹੁਤ ਸੋਹਣਾ ਤੇ ਸਟਨਿੰਗ ਸਟਨਿੰਗ ਲੱਗਦਾ ਪਿਆ ਤੇ ਲਾਈਟਿੰਗ ਵੀ ਬਿਲਕੁਲ ਜ਼ਬਰਦਸਤ ਹੈ। 20,000 ਬਲੂ ਟਾਈਲਾਂ ਲੱਗੀਆਂ ਹੋਈਆਂ ਨੇ, ਕਹਿੰਦੇ 20,000 ਤੋਂ ਵੀ ਉੱਪਰ ਹੀ ਨੇ। ਬਾਕੀ ਟਾਈਲਾਂ ਦੇ ਉੱਪਰ ਫਾਰਸੀ ਭਾਸ਼ਾ ਦੇ ਵਿੱਚ ਕਾਫੀ ਜਿੱਦਾਂ ਅਰਬੀ ਦੇ ਵਿੱਚ ਕੁਰਾਨ ਦੀਆਂ ਆਇਤਾਂ I think ਲਿਖੀਆਂ ਹੋਈਆਂ ਨੇ। ਤੇ ਬਾਕੀ ਲਾਈਟਿੰਗ ਦਾ ਤਾਂ ਕੀ ਕਹਿਣਾ ਯਾਰ, ਲਾਈਟਿੰਗ ਤਾਂ ਬਾਹਲੀ ਜ਼ਬਰਦਸਤ ਹੈ, ਬਿਲਕੁਲ ਜੀ ਕਰਦਾ ਕਿ ਵੇਖੀ ਜਾਈਏ। ਬਲੂ ਮੋਸਕ ਤਾਂ ਵੇਖ ਲਈ, ਹੁਣ ਹਾਗੀਆ ਸੋਫੀਆ ਵੀ ਵੇਖ ਲਿਆ ਤੇ ਹੁਣ ਅਸੀਂ ਚੱਲੇ ਹਾਂ ਗ੍ਰੈਂਡ ਬਾਜ਼ਾਰ। ਉਹੀ ਸੇਮ ਟਰਾਮ ਫੜ ਲਈ ਤੇ ਸਿੱਧੀ ਇਹ ਗ੍ਰੈਂਡ ਬਾਜ਼ਾਰ ਜਾਂਦੀ ਆ। ਤੇ ਆ ਜਾਓ ਉੱਥੇ ਗ੍ਰੈਂਡ ਬਾਜ਼ਾਰ ਜਾ ਕੇ ਤੁਹਾਨੂੰ ਦਿਖਾਉਂਦਾ ਆ ਤੇ ਕੀ ਕੀ ਆ ਗ੍ਰੈਂਡ ਬਾਜ਼ਾਰ ਦੇ ਵਿੱਚ ਨਾ। ਹੋਪਫੁਲੀ ਖੁੱਲਾ ਹੋਵੇ ਉਹ, ਤੇ ਕਹਿੰਦੇ ਵੀ ਸੀ ਉਹ ਬੰਦ ਹੈ ਅੱਜ, ਬਾਕੀ ਚੱਲ ਕੇ ਦੇਖਦੇ ਆ।
ਲਓ ਜੀ, ਗ੍ਰੈਂਡ ਬਾਜ਼ਾਰ ਆਏ ਸੀਗੇ, ਬਟ ਗ੍ਰੈਂਡ ਬਾਜ਼ਾਰ ਹੈਗਾ ਆ ਕਲੋਜ਼। ਅੱਜ ਵੀ ਕਲੋਜ਼ ਆ, ਕੱਲ ਨੂੰ ਵੀ, 4 ਦਿਨਾਂ ਲਈ ਕਲੋਜ਼ ਆ, ਕੋਈ ਫੈਸਟੀਵਲ ਆ ਕਹਿੰਦੇ। ਚਲੋ ਕੋਈ ਨਹੀਂ, ਫੇਰ ਸਹੀ, ਫੇਰ ਦੇਖ ਲਵਾਂਗੇ। ਬਟ ਹੁਣ ਉਹ 4 ਦਿਨ ਕਲੋਜ਼ ਆ ਤੇ ਪਰਸੋਂ ਨੂੰ ਤਾਂ ਅਸੀਂ ਚੱਲ ਜਾਣਾ। ਇਹ ਗੇਟ ਸੀਗਾ ਗ੍ਰੈਂਡ ਬਾਜ਼ਾਰ ਦਾ, ਬਟ ਕਲੋਜ਼ ਆ ਹੁਣ, 4 ਦਿਨਾਂ ਲਈ ਕਲੋਜ਼ ਆ ਹੁਣ। ਬਾਕੀ ਹੁਣ ਫੇਰ ਨੈਕਸਟ ਟਾਈਮ ਦੇਖੂਗੇ ਜਦੋਂ ਨੈਕਸਟ ਟਾਈਮ ਆਏ। ਚਲੋ ਕੋਈ ਨਾ।
ਗ੍ਰੈਂਡ ਬਾਜ਼ਾਰ ਬੰਦ ਹੋਣ ਕਰਕੇ ਥੋੜ੍ਹੀ ਜਿਹੀ ਡਿਸਪੋਇੰਟਮੈਂਟ ਤਾਂ ਹੋਈ ਸਾਨੂੰ, ਬਟ ਨੈਵਰ ਮਾਈਂਡ, ਜਦੋਂ ਵੀ ਨੈਕਸਟ ਟਾਈਮ ਤੁਰਕੀ ਆਏ ਉਦੋਂ ਫੇਰ ਵੀਡੀਓ ਬਣਾਵਾਂਗਾ ਗ੍ਰੈਂਡ ਬਾਜ਼ਾਰ ਦੀ। ਆਹ ਬਾਜ਼ਾਰ ਦੇ ਵਿੱਚ ਅਸੀਂ ਆਏ ਹਾਂ, ਬਾਜ਼ਾਰ ਦਾ ਨਾਮ ਆ ਓਲਡ ਬਾਜ਼ਾਰ, ਜਿੱਦਾਂ ਬਹੁਤ ਪੁਰਾਣਾ ਬਾਜ਼ਾਰ ਆ ਇਹ। ਇੱਥੇ ਵੀ ਆਲਮੋਸਟ ਸਾਰੀਆਂ ਚੀਜ਼ਾਂ ਮਿਲ ਹੀ ਜਾਂਦੀਆਂ, ਜਿੱਦਾਂ ਗੋਗਲਸ, ਕਲੋਥਸ, ਸ਼ੂਜ਼ ਜਾਂ ਹੋਮ ਡੈਕੋਰੇਸ਼ਨ ਲਈ ਚੀਜ਼ਾਂ ਨਹੀਂ ਹੁੰਦੀਆਂ ਘਰ ਵਿੱਚ ਨਾ, ਚੀਜ਼ਾਂ ਆਪਾਂ ਰੱਖਦੇ ਹਾਂ ਸਜਾਵਟ ਲਈ, ਮੀਨਸ ਕਿ ਸਾਰਾ ਕੁਝ ਇੱਥੋਂ ਮਿਲ ਹੀ ਜਾਂਦਾ ਟੋਟਲੀ। ਬਾਕੀ ਨਾ ਕਿ ਸ਼ੋਪਸ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨਾ, ਛੋਟੀਆਂ ਛੋਟੀਆਂ ਸ਼ੋਪਸ ਨੇ। ਬਾਕੀ ਇੱਥੋਂ ਜਿੱਦਾਂ ਦੇਖੋ, ਜਿੱਦਾਂ ਚੀਨੀ ਮਿੱਟੀ ਦੇ ਭਾਂਡੇ ਜਿਹੇ ਨਹੀਂ ਹੁੰਦੇ, ਉਹ ਵੀ ਮਿਲ ਜਾਂਦੇ ਆ। ਹੋਰ ਵੀ ਕੁਛ ਲੈਣਾ ਹੋਵੇ, ਆ ਸਕਾਰਫ ਪਏ ਹੋਏ ਸਾਹਮਣੇ। ਆਹ ਦੇਖੋ ਇੱਕ ਸ਼ੋਪ, ਸ਼ੋਪ ਦੇ ਵਿੱਚ ਅਸੀਂ ਜਦੋਂ ਐਂਟਰ ਕੀਤੇ ਤਾਂ ਸ਼ੋਪ ਕਿੰਨੀ ਘੈਂਟ ਜਿਹੀ ਬਣਾਈ ਹੋਈ ਆ ਨਾ। ਸ਼ੋਪ ਦੇ ਅੰਦਰ ਕੋਈ ਨਹੀਂ ਹੈਗਾ ਸੀ, ਬਟ ਆ ਸ਼ੋਪ ਦੀ ਲੁੱਕ ਦੇਖੋ ਕਿੰਨੀ ਸੋਹਣੀ ਆ, ਲੈਂਪਸ ਦੀ ਸ਼ੋਪ ਆ। ਬਾਕੀ ਯਾਰ ਅਸੀਂ ਥੱਕ ਵੀ ਬਹੁਤ ਗਏ ਸੀ ਨਾ ਅੱਜ, ਫਿਰ ਬਹੁਤ ਘੁੰਮੇ ਅਸੀਂ ਤੇ ਅਸੀਂ ਆ ਗਏ ਹੋਟਲ ਵਾਪਸ ਕਾਫੀ ਘੁੰਮ ਘੁੰਮ ਕੇ ਹੈ ਨਾ। ਤੇ ਇਹ ਬਾਜ਼ਾਰ ਵਿੱਚ ਵੀ ਤੁਹਾਨੂੰ ਜੁਐਲਰੀ ਦੀਆਂ ਸ਼ਾਪਸ ਮਿਲ ਹੀ ਜਾਣੀਆਂ ਆ। ਜੁਐਲਰੀ ਦੀਆਂ ਸ਼ਾਪਸ ਤਾਂ ਪੂਰੇ ਟਰਕੀ 'ਚ ਬਹੁਤ ਨੇ।
ਆਜੋ ਜਾਂਦੇ ਹਾਂ ਬਾਹਰ, ਦਿਖਾਉਂਦਾ ਤੁਹਾਨੂੰ ਬਾਹਰ ਮੈਂ।
ਉੱਥੋਂ ਥੋੜ੍ਹੀ 10 ਕੁ ਮਿੰਟ ਦੀ ਦੂਰ ਤੇ ਜਾਣਾ, ਉਹ ਮੁੰਡੇ ਉੱਥੇ ਸੀਗੇ। ਮੈਂ ਥੋੜ੍ਹਾ ਫੋਨ ਲਾਇਆ ਹੋਇਆ ਸੀਗਾ ਘਰੇ ਤੇ ਮੈਂ ਕਿਹਾ ਚਲੋ ਤੁਸੀਂ ਚੱਲ ਜਾਓ, ਤੇ ਹੁਣ ਮੈਂ ਜਾਂਦਾ ਉਹਨਾਂ ਦੇ ਕੋਲ ਤੇ ਨਾਲ ਨਾਲ ਮੈਂ ਤੁਹਾਨੂੰ ਦਿਖਾਉਂਦਾ Istanbul ਦੀਆਂ ਗਲੀਆਂ। ਬਾਕੀ ਯਾਰ ਸ਼ਹਿਰ ਨੋ ਡਾਊਟ ਬਹੁਤ ਸੋਹਣਾ ਆ, ਅਮੇਜ਼ਿੰਗ ਵਿਊ ਆ, ਸਾਰਾ ਕੁਝ ਬਹੁਤ ਸੋਹਣਾ ਆ। ਜਿਹੜੀ ਵੀ ਚੀਜ਼ ਦੇਖਦੇ ਆ ਅਲੱਗ ਹੀ ਹੈ। ਬਾਕੀ ਆ ਦੇਖੋ ਤੁਸੀਂ, ਬਾਕੀ ਘਰ ਘੁਰ ਇਹਨਾਂ ਦੀਆਂ ਸ਼ਾਪਸ ਵਗੈਰਾ ਜਿੱਦਾਂ ਆਪਣੇ ਯੂਰਪ 'ਚ ਆ ਉੱਦਾਂ ਹੀ ਆ, ਸੇਮ ਹੀ ਹੈ, ਬਟ ਅਲੱਗ ਚੀਜ਼ ਹੈਗੀ ਹੈ ਸ਼ਹਿਰ ਦੇ ਵਿੱਚ। ਸਾਰਾ ਕੁਝ ਜਿੱਦਾਂ ਯਾਨੀ ਕਿ ਵੈਲ ਡਿਜ਼ਾਈਨਡ ਆ, ਹਨਾ। ਬਾਕੀ ਇੱਥੇ ਕੱਪੜੇ ਕੁੱਪੜੇ ਹੋਰ ਸਾਰਾ ਕੁਝ ਇੱਦਾਂ ਸਸਤਾ ਮਿਲ ਜਾਂਦਾ ਆ। Later, later. Okay, 15 euro ਦੀ ਉਹ ਵੇਚਦਾ ਪਿਆ। ਨਾਈਕੀ ਦੀ ਟੀ-ਸ਼ਰਟ ਆ। ਆਹ ਦੇਖੀ ਕਿੰਨੀ ਚੜ੍ਹਾਈ ਜਾਂਦੀ ਪਈ ਥੱਲੇ ਨੂੰ, ਉਤਰਾਈ ਜਾਂਦੀ ਪਈ ਆ ਤੇ ਆ ਉੱਪਰ ਚੜ੍ਹਾਈ ਜਾਂਦੀ ਪਈ ਆ। ਦੇਖੋ ਕਿੰਨੀ ਆ ਨਾ। ਬਾਕੀ ਇੱਕ ਯਾਰ ਆਹ ਚੀਜ਼ ਆ ਦੇਖਿਓ, ਨੋਟ ਕਰਿਓ, ਆਹ ਬਿਨ ਆ। ਮੈਂ ਤਾਂ ਦੇਖਿਆ ਨਹੀਂ ਸੀ, ਯੂਕੇ 'ਚ ਹੈ ਨਹੀਂ ਗਾ, ਜਾਂ ਹੋਣਗੇ ਵੀ ਮੈਂ ਨਹੀਂ ਦੇਖੇ ਹੈਗੇ। ਇਹ ਵਾਲੇ ਜਿੱਦਾਂ ਬਿਨ, ਇਹ ਉਹੀ ਨੇ ਆਪਣੇ ਡਸਟਬਿਨ ਹੀ ਨੇ, ਬਟ ਇਹ ਇਦਾਂ ਨਹੀਂ ਹੈਗੇ ਕਿ ਛੇਤੀ ਭਰ ਜਾਂਦੇ ਆ। ਥੱਲੇ ਇਹਨਾਂ ਦੇ ਬਣੇ ਹੋਏ ਆ ਆਪਣੇ ਬਾਕਸ ਜਿਹੇ ਨਾ ਪਏ ਹੋਏ ਆ। ਇਹ ਫੁੱਲ ਹੋ ਜਾਂਦੀ ਆ, ਇਹਦੇ ਵਿੱਚ ਸਿੱਟੀ ਜਾਓ, ਸਿੱਟੀ ਜਾਓ, ਪੂਰਾ ਭਰ ਜਾਣਾ ਇਹ ਉੱਪਰ ਤੱਕ, ਫੇਰ ਉਹ ਲੈ ਜਾਂਦੇ ਆ ਕੌਂਸਲ ਵਾਲੇ। ਅੱਜ ਸੈਟਰਡੇ ਹੈ ਨਾ, ਟਾਈਮ ਵੀ ਚੰਗਾ ਹੋ ਗਿਆ। ਸ਼ਾਪਸ ਦੇਖ ਲਓ ਸਾਰੀਆਂ ਕਲੋਜ਼ ਹੀ ਆ ਮੋਸਟਲੀ। ਯਾਰ ਆਹ ਹੀ ਆ ਯਾਰ ਚੜ੍ਹਾਈਆਂ ਪੌੜੀਆਂ, ਬਸ ਆਹ ਥੋੜ੍ਹਾ ਜਿਹਾ ਹੈਗਾ ਆ। ਬਾਕੀ ਇਹ ਆ ਜੇ ਤੁਸੀਂ ਜਿੱਦਾਂ ਤੁਰਨਾ ਤੁਰਨਾ ਸਹੀ ਆ ਤਾਂ ਵਧੀਆ ਲੱਗਦਾ ਤੁਹਾਨੂੰ, ਫੇਰ ਨਹੀਂ ਤੁਹਾਨੂੰ ਕੋਈ ਪ੍ਰੋਬਲਮ ਹੈਗੀ। ਬਾਕੀ ਇਹ ਆ ਕਿ ਜਿਹੜਾ ਬੰਦਾ ਹੈਗਾ ਲੇਜ਼ੀ ਤੁਰਨ ਦੇ ਮਾਮਲੇ 'ਚ ਤੇ ਉਹਨੂੰ ਔਖਾ ਹੋਣਾ ਥੋੜ੍ਹਾ ਜਿਹਾ, ਮੈਂ ਦੱਸਦਾ ਤੁਹਾਨੂੰ। ਇੱਧਰ ਵੀ ਚੜ੍ਹਾਈ ਜਾਂਦੀ ਵੀ ਉੱਪਰ, ਆਹ ਦੇਖੋ ਕਿੰਨੀ ਚੜ੍ਹਾਈ ਆ ਥੱਲੇ ਨੂੰ ਜਾਂਦੀ ਪਈ। ਬਸ ਇਹ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਆ ਜਿਹਨੂੰ ਤੁਰਨ ਤਾਰਨ 'ਚ ਜ਼ਿਆਦਾ ਲੌਂਗ ਟਾਈਮ ਵਾਕ ਕਰਨ ਦੇ ਵਿੱਚ ਇਹਨੂੰ ਹੁੰਦੀ ਆ ਪਰੇਸ਼ਾਨੀ। ਬਾਕੀ ਸਹੀ ਹੈ। ਬਾਕੀ ਯਾਰ ਤੁਰਨਾ ਤਾਂ ਪੈਂਦਾ ਹੀ ਹੈ, ਨਾਲੇ ਵਧੀਆ ਫ੍ਰੀ 'ਚ ਕਾਰਡੀਓ ਹੋਣ ਡਿਆ ਨਾ, ਜਿੰਮ ਜਾਣ ਦੀ ਨਹੀਂ ਲੋੜ। ਅਸੀਂ ਤਾਂ ਇੰਨਾ ਜ਼ਿਆਦਾ ਤੁਰੇ ਆ। ਆਹ ਚਲੋ ਤੁਰਨਾ ਤਾਂ ਸਹੀ ਹੈ, ਪਰ ਚੜ੍ਹਾਈਆਂ ਚੜ੍ਹਨ ਦਾ ਪੰਗਾ। ਬਾਕੀ ਆਹ ਵਿਊ ਚੈੱਕ ਕਰੋ, ਉਹ ਸਾਹਮਣੇ ਸੀ ਨਹੀਂ ਦਿਖਦਾ ਪਿਆ।
ਯਾਰ ਇਹ ਸੀ ਉਹ ਵਾਲਾ ਜਿਹੜਾ ਉਹ ਯੂਰਪ ਤੇ ਏਸ਼ੀਆ ਨੂੰ ਇਕੱਠੇ ਕਰਦਾ, ਇੱਦਾਂ ਜੋੜਦਾ ਆ। ਦੇਖਣ ਨੂੰ ਨਜ਼ਦੀਕ ਲੱਗਦਾ ਪਿਆ, ਪਰ ਨਜ਼ਦੀਕ ਨਹੀਂ ਹੈਗਾ, ਦੂਰ ਵੇ। ਬਟ ਅਸੀਂ ਗਏ ਸੀ ਇੱਥੇ, ਬਹੁਤ ਸੋਹਣਾ ਹੈ ਜਿੱਦਾਂ, ਪਰ ਸੀ ਜਿੱਦਾਂ ਬੀਚ ਨਹੀਂ ਹੈਗੀ ਇੱਥੇ, ਨੇੜੇ ਬੀਚ ਦੂਰ ਆ। ਬਟ ਇਹ ਪੋਰਟ ਆ ਉੱਥੇ, ਬਟ ਬਹੁਤ ਸੋਹਣਾ ਵਿਊ ਆ। ਉਹੀ ਮੈਂ ਦੱਸਿਆ ਕਿ ਇੱਥੇ ਹਰ ਇੱਕ ਚੀਜ਼, ਜਿਹੜੀ ਮਰਜ਼ੀ ਗਲੀ ਦੇ ਵਿੱਚ ਚੱਲ ਜਾਓ, ਤੁਸੀਂ ਕਹਿਣਾ ਕਿ ਮੈਂ ਵੀਡੀਓ ਬਣਾ ਲਵਾਂ। ਆਹ ਕਿੰਨੀਆਂ ਕੁ ਹੁਣ ਹੈ ਨਾ, ਲਾਈਕ ਜਿਹੜੀ ਮਰਜ਼ੀ ਗਲੀ ਜਾਓ, ਵੀਡੀਓ ਬਣਾਉਣ ਨੂੰ ਜੀ ਕਰਦਾ, ਕਿਉਂਕਿ ਸਾਰੇ ਯਾਰ ਵਿਊ ਹੀ ਬਹੁਤ ਸੋਹਣੇ ਆ ਨਾ। ਹਰੇਕ ਗਲੀ, ਹਰੇਕ ਮੋੜ ਤੇ ਹੈ ਨਾ ਕੁਛ ਨਾ ਕੁਛ ਇੱਦਾਂ ਦਾ ਯੂਨੀਕ ਹੈਗਾ ਆ ਕਿ ਵੀਡੀਓ ਬਣਾਉਣ ਨੂੰ ਜੀ ਕਰਦਾ। ਆਹ ਦੇਖੋ ਕਿੰਨੀ ਥੱਲੇ ਨੂੰ ਚੜ੍ਹਾਈ ਜਾਂਦੀ ਪਈ ਹੈ। ਇਹ ਤਾਂ ਕੁਛ ਵੀ ਨਹੀਂ, ਇੱਕ ਹੋਰ ਉੱਥੇ ਪਹਿਲਾਂ ਅਸੀਂ ਉਹ ਰੋਡ ਦੇਖਿਆ ਸੀ, ਉਹ ਤਾਂ ਬਹੁਤ ਜ਼ਿਆਦਾ ਹੀ ਥੱਲੇ ਨੂੰ ਜਾਂਦਾ ਪਿਆ ਸੀਗਾ। ਤੇ ਉੱਪਰ ਆਉਣ ਜਦੋਂ ਵਾਪਸ ਆਏ ਸੀ, ਬੁਰਾ ਹਾਲ ਹੋ ਗਿਆ ਸੀ ਉੱਪਰ ਆਉਂਦਿਆਂ ਨੂੰ। ਬਟ ਇਹ ਵੀ ਇਹੀ ਆ, ਬਟ ਇਹੀ ਆ ਕਿ ਇੱਥੇ ਚੜ੍ਹਾਈਆਂ ਚੜੂਈਆਂ ਬਹੁਤ ਜ਼ਿਆਦਾ ਆ, ਥੱਲੇ ਨੂੰ ਉੱਪਰ ਨੂੰ ਇੱਦਾਂ ਬਹੁਤ ਆਉਣਾ ਜਾਣਾ ਪੈਂਦਾ। ਉਹ ਮੈਂ ਘਰ ਤੋਂ 10 12 12 13 ਕੁ ਮਿੰਟ ਪੈਦਲ ਤੁਰ ਕੇ ਆ ਗਿਆ। ਉੱਧਰ ਤਾਂ ਸਾਰਾ ਕੁਝ ਬੰਦ ਸੀ ਸਾਡੇ ਵੱਲ। ਹਾਂ, ਇੱਧਰ ਬਾਜ਼ਾਰ ਹੈ ਯਾਰ, ਇਹ ਖੁੱਲ੍ਹਾ ਏ। ਉਹ ਕਿੱਥੇ ਸ਼ੋਪ ਉਹ ਵਾਲੀ ਜਿਹੜੀ ਤੁਸੀਂ ਕਹਿੰਦੇ ਸੀ ਕੱਪੜਿਆਂ ਵਾਲੀ? ਯਾਰ ਆਹ ਬਾਜ਼ਾਰ 'ਚ ਤਾਂ ਪੂਰੀ ਰੌਣਕ ਲੱਗੀ ਹੋਈ ਹੈ, ਸਾਰਾ ਕੁਝ ਬੰਦ ਸੀਗਾ ਉੱਧਰ।
ਅਸੀਂ ਥੋੜ੍ਹੀ ਜਿਹੀ ਕੀਤੀ ਸ਼ਾਪਿੰਗ ਤੇ ਟੇਸਟ ਕੀਤਾ ਇਸ ਮਾਰਕੀਟ ਦਾ ਫੂਡ, ਜਿਹੜਾ ਬਾਹਲਾ ਹੀ ਯਮੀ ਸੀਗਾ। ਫਿਰ ਅਸੀਂ ਆ ਗਏ ਵਾਪਸ ਹੋਟਲ, ਕਿਉਂਕਿ ਥੱਕ ਵੀ ਕਾਫੀ ਗਏ ਸੀ ਨਾ, ਇੱਦਾਂ ਸਵੇਰ ਦੇ ਘੁੰਮਦੇ ਪਏ ਸੀਗੇ। ਇਸ ਮਾਰਕੀਟ 'ਚ ਵੀ ਬਹੁਤ ਘੁੰਮੇ। ਤੇ ਆਹ ਦੇਖੋ ਤੁਸੀਂ ਇੱਥੇ ਆਹ ਟੀ-ਸ਼ਰਟ ਦੇਖੋ ਕਿੰਨੀ ਸਸਤੀ ਹੈ, ਇੱਦਾਂ 150 ਟਰਕਿਸ਼ ਲੀਰੇ ਦੀ ਆ। ਤੇ ਬਾਕੀ ਅਸੀਂ ਇੱਕ ਦੋ ਟੀ-ਸ਼ਰਟਾਂ ਲੈ ਲਈਆਂ, ਸ਼ਰਟ ਲੈ ਲਏ। ਬਾਕੀ ਫਿਰ ਅਸੀਂ ਆ ਗਏ ਹੋਟਲ ਵਾਪਸ।
ਸਾਡੀ ਟੈਕਸੀ ਆ ਗਈ ਥੱਲੇ ਤੇ ਅਸੀਂ ਚੱਲੇ ਆ ਹੁਣ ਕਰੂਜ਼ ਤੇ। ਕਰੂਜ਼ ਬੁੱਕ ਕੀਤਾ ਸੀਗਾ ਤੇ ਉਹ ਬਾਅਦ ਚ ਮੈਂ ਤੁਹਾਨੂੰ ਦੱਸੂਗਾ ਕਿੱਦਾਂ ਬੁੱਕ ਕਰੀਦਾ, ਕੀ ਹਿਸਾਬ ਕਿਤਾਬ ਆ। ਤੇ ਕਰੂਜ਼ ਨੇ ਸਾਨੂੰ ਲੈ ਕੇ ਆਣਾ ਬਲੈਕ ਸੀ ਤੇ, ਉੱਥੇ ਚੱਕਰ ਕਢਾਊਗਾ ਜਿੱਦਾਂ ਹੈਗਾ। 7:30 ਤੋਂ 12 ਵਜੇ ਇਹਨੇ ਘਰੇ ਛੱਡ ਦੇਣਾ, ਜਾਣੀ ਟੈਕਸੀ ਘਰੇ ਛੱਡ ਕੇ ਜਾਊਗੀ। ਟੈਕਸੀ ਵੀ ਜਿੱਦਾਂ ਉਹ ਕਰੂਜ਼ ਵਾਲਿਆਂ ਨੇ ਉਹਨਾਂ ਨੇ ਭੇਜੀ ਆ, ਇੱਥੋਂ ਹੋਟਲ 'ਚ ਚੱਕ ਲੈਣਾ ਤੇ ਇੱਥੇ ਛੱਡ ਜਾਣਾ ਸਾਨੂੰ ਵਾਪਸ। ਬਾਕੀ ਦੇਖਦੇ ਹਾਂ, ਇਹਦੇ ਅੰਦਰ ਬਹੁਤ ਐਕਟੀਵਿਟੀਜ਼ ਆ, ਇੱਦਾਂ ਕਰੂਜ਼ ਦੇ ਵਿੱਚ ਡਾਂਸ ਹੁੰਦਾ ਉਹਨਾਂ ਦਾ, ਹੋਰ ਪਾਰਟੀ ਹੁੰਦੀ ਆ, ਡਰਿੰਕਸ ਆ ਤੇ ਡਿਨਰ ਵੀ ਉੱਥੇ ਹੀ ਆ ਇਨਕਲੂਡਿੰਗ। ਬਾਕੀ ਆ ਜਾਓ ਚੱਲੀਏ। ਉਸਤਾਦ ਧੂੰਆਂ ਨਾ ਆਉਣਾ ਸ਼ੁਰੂ ਹੋ ਜਾਵੇ, ਸਕੁਇਡ ਗੇਮ 'ਚ ਨਹੀਂ ਹੁੰਦਾ ਜਿੱਦਾਂ। ਲਓ ਜੀ, ਆ ਰਿਹਾ ਆਪਣਾ ਕਰੂਜ਼।
ਜੀ ਕਰੂਜ਼ ਦੇ ਅੰਦਰ ਤਾਂ ਆ ਗਏ ਆ, ਬਟ ਇੱਥੇ ਬਹੁਤ ਜ਼ਿਆਦਾ ਲਾਊਡ ਆ। ਕਰੂਜ਼ ਦਾ ਮਾਹੌਲ ਦਿਖਾਉਂਦਾ ਤੁਹਾਨੂੰ ਉੱਦਾਂ।
Her seferinde canım yanar.
ਹਾਂਜੀ, ਆ ਗਏ ਅਸੀਂ ਕਰੂਜ਼ ਦੇ ਵਿੱਚ। ਬਹੁਤ ਸੋਹਣਾ ਕਰੂਜ਼ ਆ, ਲਾਈਕ ਲਾਈਟਿੰਗ ਲੂਟਿੰਗ ਹੋਰ ਸਾਰਾ ਲਾਈਕ ਪੂਰਾ ਲਗਜ਼ਰੀ ਜਿਹਾ ਬਣਾਇਆ ਹੋਇਆ ਆ। ਤੇ ਹੁਣ ਚੱਲੇ ਆ ਅਸੀਂ ਸਮੁੰਦਰ ਦੇ ਵਿੱਚ, ਥੋੜਾ ਦੂਰ ਜਾਣਾ, ਕਹਿੰਦੇ ਤੂੰ ਦੂਰ ਲੈ ਕੇ ਆਣਾ। ਉਹੀ 12 ਵਜੇ, 12 ਵਜੇ ਇਦਾਂ ਵਾਪਸੀ ਹੈ ਜਿੱਦਾਂ, ਤੇ ਹੈਗੇ ਹਲੇ 2.5 ਘੰਟੇ ਬਾਕੀ। ਆ ਜਾਓ, ਤੁਹਾਨੂੰ ਬਾਕੀ ਮੈਂ ਹੋਰ ਦਿਖਾਣਾ ਕਰੂਜ਼। ਥੱਲੇ ਆਪਣੇ ਲਾਈਵ ਮਿਊਜ਼ਿਕ ਚੱਲਦਾ ਪਿਆ ਆ ਤੇ ਹੱਲੇ ਹੋਰ ਵੀ ਐਕਟੀਵਿਟੀ ਹੋਣੀ ਆ, ਬਾਕੀ ਮੈਂ ਦਿਖਾਊਂਗਾ ਫਿਰ ਤੁਹਾਨੂੰ ਬਾਅਦ ਚ। ਆਹ ਦੇਖੋ ਤੁਸੀਂ, ਵਿਊ ਚੈੱਕ ਕਰੋ, ਹੈ ਕਿ ਨਹੀਂ ਅਮੇਜ਼ਿੰਗ ਵਿਊ? ਹੱਲੇ ਤਾਂ ਜ਼ਿਆਦਾ ਦੂਰ ਨਹੀਂ ਗਿਆ, ਹੱਲੇ ਤਾਂ ਕੰਢੇ ਤੇ ਹੀ ਹੈ ਸੀ। ਬੜਾ ਸੋਹਣਾ ਆ, ਹਵਾ ਹੀ ਬਹੁਤ ਵਧੀਆ ਚੱਲਦੀ ਪਈ। ਬਹੁਤ ਗਰਮੀ ਸੀ ਇੱਥੇ, ਬਹੁਤ ਵਧੀਆ ਠੰਡੀ ਹਵਾ ਚੱਲਦੀ ਪਈ ਆ। ਯਾਰ ਬ੍ਰਿਜ ਚੈੱਕ ਕਰੋ, ਬਹੁਤ ਸੋਹਣਾ। ਲਾਈਟਿੰਗ ਬ੍ਰਿਜ ਦੀ ਦੇਖੋ ਕਿੰਨੀ ਵਧੀਆ ਨਾ। ਇਹ ਬ੍ਰਿਜ ਦੇ ਉੱਪਰ ਦੀ ਅਸੀਂ ਲੰਘੇ ਸੀਗੇ, ਪਰ ਉਹ ਡੇ ਟਾਈਮ ਲੰਘੇ ਸੀਗੇ, ਟੈਕਸੀ ਦੇ ਵਿੱਚੋਂ ਲੰਘੇ ਸੀਗੇ ਅਸੀਂ। ਹੁਣ ਤਾਂ ਬੜਾ ਹੀ ਸੋਹਣਾ ਲੱਗਦਾ ਪਿਆ ਨਾ। ਤੇ ਉੱਪਰ ਹੋਰ ਟੌਪ ਤੇ ਜਾ ਸਕਦੇ ਆ, ਤੇ ਬਾਅਦ ਚ ਮੈਂ ਜਾਂਦਾ ਫਿਰ ਉੱਪਰ ਹੋਰ ਹੈਗਾ। ਉੱਪਰ ਜਿੱਦਾਂ ਡਾਂਸ ਫਲੋਰ ਬਣਾਇਆ ਹੋਇਆ ਆ। ਹਾਂਜੀ, ਆਹ ਚੈੱਕ ਕਰੋ ਵਿਊ। ਯਾਰ ਉਹ ਬ੍ਰਿਜ ਦੇਖੋ ਨਾ, ਕਿੰਨਾ ਸੋਹਣਾ ਲੱਗਦਾ ਪਿਆ।
ਯਾਰ, ਵਿਊ ਪੂਰਾ ਆਤਾ ਨਾ। ਵੇਖੋ ਪਰੇ ਹੋਰ ਹੈ ਬ੍ਰਿਜ, ਹੋਰ ਹੈ ਬ੍ਰਿਜ। ਲੱਗਦਾ ਉੱਧਰ ਵੀ ਜਾਊਗਾ। Abi köfte bitti.
Bu sevda ne sevdadır, seni bana vermez.
ਯਾਰ, ਕਰੂਜ਼ ਵਾਲਾ ਟ੍ਰਿਪ ਤਾਂ ਬੜਾ ਹੀ ਘੈਂਟ ਸੀ। ਸਾਰਾ ਕੁਝ ਸੀ ਉਹਦੇ ਵਿੱਚ, ਲਾਈਵ ਮਿਊਜ਼ਿਕ ਸੀ, ਟ੍ਰੈਡੀਸ਼ਨਲ ਡਾਂਸ ਸੀ ਉਹਨਾਂ ਦਾ, ਵੈਸਟਰਨ ਡਾਂਸ ਵੀ ਸੀਗਾ ਤੇ ਫੂਡ ਵਾਸ ਜਸਟ ਅਮੇਜ਼ਿੰਗ। 2-2.5 ਘੰਟਿਆਂ ਬਾਅਦ ਫਿਰ ਸਾਨੂੰ ਉਹ ਲੈ ਵਾਪਸ, ਪੂਰੇ ਪੈਸੇ ਵਸੂਲ ਸੀ।
ਬਾਕੀ ਇੱਥੇ ਬਿੱਲੀਆਂ ਹੀ ਬਿੱਲੀਆਂ, ਹਰੇਕ ਗਲੀ ਨੁੱਕਰ ਤੇ ਮੋੜ ਤੇ ਬਿੱਲੀਆਂ ਮਿਲਣੀਆਂ ਮਿਲਣੀਆਂ। ਕੁੱਤੇ ਵੀ ਹੈਗੇ ਉੱਦਾਂ, ਦੋ ਤਿੰਨ ਕੁ ਕੁੱਤੇ ਦਿਖੇ, ਬਟ ਬਿੱਲੀਆਂ ਤਾਂ ਹੈਗੀਆਂ ਹੀ ਹੈਗੀਆਂ। ਬੁਲਾਓ, ਕੋਲ ਆ ਜਾਂਦੀਆਂ। ਮਾਣੋ। ਹਾਂਜੀ, ਸਾਡਾ ਹੈਗਾ ਅੱਜ ਲਾਸਟ ਦਿਨ ਨਾ, ਯਾਨੀ ਕਿ ਲਾਸਟ ਨਾਈਟ ਆ। ਸਵੇਰੇ ਅਸੀਂ 9 ਵਜੇ ਘਰੋਂ ਨਿਕਲ ਜਾਣਾ, ਹੋਟਲ ਤੋਂ ਚੱਲ ਜਾਣਾ ਸੀ ਤੇ 1:30 ਵਜੇ ਦੀ ਫਲਾਈਟ ਆ ਸਾਡੀ ਫਿਰ ਵਾਪਸੀ ਦੀ। ਬਸ ਅਸੀਂ ਆਏ ਸੀ ਨਾਈਟ ਵਾਕ ਤੇ। ਆਹ ਤੁਸੀਂ ਵਿਊ ਚੈੱਕ ਕਰੋ, ਇੱਧਰ ਫਿਸ਼ਿੰਗ ਚੱਲਦੀ ਪਈ ਆ। ਤੇ ਮੈਨੂੰ ਜਿਹੜੀ ਬੈਸਟ ਲੋਕੇਸ਼ਨ ਲੱਗੀ ਨਾ, ਬੈਸਟ ਵਿਊ ਲੱਗਾ, ਉਹ ਸਾਹਮਣੇ ਦੇਖੋ। ਸਾਹਮਣੇ ਬ੍ਰਿਜ ਤੇ ਲਾਈਟਿੰਗ ਕਿੰਨੀ ਵਧੀਆ ਆ ਤੇ ਨਾਲ ਹੀ ਇੱਧਰ ਸਾਰਾ ਉਹ ਸਾਰਾ ਏਰੀਆ ਇਦਾਂ ਜਗਮਗ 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 ਕਰਦਾ ਪਿਆ ਨਾ, ਜਿੱਦਾਂ ਲਾਈਟਾਂ ਨਹੀਂ ਲਾਈਆਂ ਹੁੰਦੀਆਂ। ਬਹੁਤ ਸੋਹਣਾ ਏਰੀਆ ਯਾਰ। ਤਾਂ ਇੱਧਰ ਨਾਲ ਹੀ ਆਹ ਮੋਸਕ ਦੇਖੋ।
ਲੱਗਦੀ ਕਿ ਨਹੀਂ ਔਸਮ? ਆ ਫਿਰ ਪਿੱਛੇ ਇੱਕ ਹੋਰ ਮੋਸਕ ਆ ਥੋੜੀ ਦੂਰ ਤੇ। ਆਹ ਮੋਸਕ ਬਹੁਤ ਜ਼ਿਆਦਾ ਸੋਹਣੀ ਲੱਗਦੀ ਪਈ, ਬਹੁਤ ਵਧੀਆ ਲੱਗਦੀ ਪਈ। ਲਾਈਟਿੰਗ ਦੇਖੋ। ਸੱਚੀ ਯਾਰ, ਬਹੁਤ ਬਹੁਤ ਸੋਹਣਾ ਸ਼ਹਿਰ ਆ। ਸਾਰਾ ਕੁਝ ਆ ਸ਼ਹਿਰ ਦੇ ਵਿੱਚ। ਜੇ ਮਾਡਰਨ ਚੀਜ਼ਾਂ ਦੇਖਣੀਆਂ, ਪਲੇਸਿਸ ਦੇਖਣੇ ਆ, ਉਹ ਵੀ ਹੈਗੀਆਂ ਆ। ਬਾਕੀ ਜੇ ਹਿਸਟੋਰੀਕਲ ਚੀਜ਼ਾਂ ਦੇਖਣੀਆਂ ਆ, ਉਹ ਵੀ ਹੈਗੀਆਂ ਸ਼ਹਿਰ ਦੇ ਵਿੱਚ। ਉਹ ਪਿੱਛੇ ਗਲਾਤਾ ਟਾਵਰ ਵੀ ਦਿਖਦਾ ਪਿਆ, ਉਹ ਦੇਖਣ ਗਏ ਸੀ ਅਸੀਂ ਪਰਸੋਂ। ਬਾਕੀ ਚਲੋ ਲਾਸਟ ਦਿਨ ਆ ਅੱਜ ਤੇ ਬਾਕੀ ਫੇਰ ਦੇਖਦੇ ਆ ਹੁਣ ਕਦੋਂ ਆਉਂਦੇ ਆ। ਆ ਦੇਖਦੇ ਆ, ਬੀਬੀ ਨੇ ਲੱਗਦਾ ਮੱਛੀ ਫੜ ਲਈ ਓਏ। ਯਾਰ ਇੰਨੀ ਦੂਰੋਂ ਉਦਾਂ ਮੈਂ ਪਹਿਲੀ ਵਾਰੀ ਦੇਖਿਆ ਨਾ ਮੱਛੀਆਂ ਫੜਦੇ, ਉਹ ਤਾਂ ਨੇੜੇ ਜਿਹੇ ਬੈਠੇ ਹੁੰਦੇ ਆ। ਚਲੋ ਸਹੀ ਆ ਫਿਰ, ਸਵੇਰ ਨੂੰ ਵੀਡੀਓ ਬਣਾਉਂਦਾ ਮੈਂ ਤੇ ਸਵੇਰੇ ਫਿਰ ਅਸੀਂ ਨਿਕਲਣਾ ਆ। ਹੁਣ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਯਾਰ, 1 ਵੱਜ ਗਿਆ, 1 ਤੋਂ ਵੀ ਉੱਪਰ ਹੀ ਆ ਟਾਈਮ ਚੱਲਦਾ ਪਿਆ। ਤੇ ਬਾਕੀ ਸਵੇਰੇ ਵੀਡੀਓ ਬਣਾਉਂਦਾ ਮੈਂ, ਸਵੇਰੇ ਅਸੀਂ ਚੱਲ ਜਾਣਾ। ਹਾਂਜੀ, ਸਵੇਰ ਦੇ ਵੱਜ ਗਏ ਆ, ਆਲਮੋਸਟ 10:15 ਵੱਜ ਗਏ ਆ ਤੇ ਬਸ ਹੁਣ ਟੈਕਸੀ ਕਰਾ ਲੈਣੀ ਅਸੀਂ ਤੇ ਅਸੀਂ ਚੱਲੇ ਆ ਏਅਰਪੋਰਟ ਤੇ। ਤੇ ਫਲਾਈਟ ਹੈਗੀ ਆ ਸਾਡੀ 1:30 ਤੇ, ਤੇ ਲਾਸਟ ਦਿਨ ਆ ਅੱਜ ਸਾਡਾ, ਬਸ ਚੱਲੇ ਆ ਇੱਥੋਂ। ਤੇ ਬਾਕੀ ਜੇ ਤੁਹਾਨੂੰ ਵੀਡੀਓ ਮੇਰੀ ਵਧੀਆ ਲੱਗੀ, ਵਲੌਗ ਚੰਗਾ ਲੱਗਾ ਤਾਂ ਪਲੀਜ਼ ਲਾਈਕ ਕਰਿਓ ਤੇ ਸਬਸਕ੍ਰਾਈਬ ਵੀ ਪਲੀਜ਼ ਕਰ ਦਿਓ ਤੇ ਕਮੈਂਟ ਕਰਕੇ ਕੋਈ ਵੀ ਸੁਜੈਸ਼ਨ ਦੇਣਾ ਹੋਵੇ ਜਾਂ ਕੁਝ ਵੀ ਪੁੱਛਣਾ ਹੋਵੇ ਆਉਣ ਬਾਰੇ ਜਾਂ ਕਿਸੇ ਜਗ੍ਹਾ ਬਾਰੇ ਪੁੱਛਣਾ ਹੋਵੇ ਨਾ, ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਪੁੱਛ ਲਈਓ ਐਨੀਥਿੰਗ। ਜੀ ਲੈਂਡ ਹੋ ਗਏ ਸਟੈਂਸਟਡ ਲੰਡਨ। ਠੰਡ ਹੈਗੀ, ਟੈਂਪਰੇਚਰ 15 ਡਿਗਰੀ ਆ ਇੱਥੇ ਤੇ ਉੱਥੋਂ 28 ਛੱਡ ਕੇ ਆਏ, ਫੀਲ ਹੁੰਦਾ ਪਿਆ ਪੂਰਾ। ਚਲੋ ਬਾਕੀ ਫਿਰ ਨੈਕਸਟ ਵੀਡੀਓ 'ਚ ਮਿਲਦੇ ਆ। ਪਲੀਜ਼ ਆਪਣੇ ਭਰਾ ਨੂੰ ਸਪੋਰਟ ਕਰਿਓ, ਲਾਈਕ ਵੀ ਕਰ ਦਿਓ ਵੀਡੀਓ ਤੇ ਸਬਸਕ੍ਰਾਈਬ ਵੀ ਕਰ ਦਿਓ। Okay, see you in next video, bye.